ਤੁਸੀਂ ਵੇਖ ਰਹੇ ਹੋ ਸਕੈਨਸ ਪੰਜਾਬ ਤੇ ਮੈਂ ਤੁਹਾਡੇ ਨਾਲ ਮਿਨਾਕਸ਼ੀ ਧਾਰੀਵਾਲ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹਰਦੇਹ ਅਧਿਆਕ ਦੇ ਵਿੱਚ ਹੁਣ ਪੰਜਾਬੀ ਅਦਾਕਾਰਾਂ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ ਦੱਸਿਆ ਕਿ ਧੂਰੀ ਇਲਾਕੇ ਦੇ ਵਿੱਚ ਪਹੁੰਚ ਕੇ ਅਦਾਕਾਰ ਬੀਨੂ ਢਿੱਲੋਂ ਅਤੇ ਗਾਇਕ ਹਰਜੀਤ ਹਰਮਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਵਾਰ ਤੁਸੀਂ ਮੀਤ ਹੇਰ ਨੂੰ ਇੱਕ ਮੌਕਾ ਦੇ ਕੇ ਦੇਖੋ ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਬੀਨੂ ਢਿੱਲੋਂ ਮਾਹੌਲ ਹੈ ਜੀ ਮੈਂ ਆਪਣੇ ਪਿੰਡ ਧੂਰੀ ਚ ਆਇਆ ਤੇ ਜਿਹੜਾ ਮਾਹੌਲ ਅੱਜ ਨਾਲ ਵਾਲੇ ਪਿੰਡਾਂ ਤੇ ਅਸੀਂ ਜਾ ਕੇ ਆਏ ਮੈਂ ਪ੍ਰੋਫੈਸਰ ਗਾਰਦੀ ਉਹਨਾਂ ਨਾਲ ਜਾ ਕੇ ਆਇਆ ਭਾਈ ਦਸੀ ਸੇਕ ਉਹ ਭਾਈ ਹਰਜੀਤ ਧਰਮਨ ਅਸੀਂ ਸਾਰੇ ਜਣੇ ਇਕੱਠੇ ਸੀਗੇ ਜੋ ਮਾਨ ਸਾਹਿਬ ਵਾਸਤੇ ਤੇ ਆਪਣੇ ਮੇਰ ਜੀ ਵਾਸਤੇ ਜੋ ਸਾਰੇ ਚ ਇੱਕ ਵਾਰੀ ਉਤਸ਼ਾਹ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ ਉਹ ਦੇਖ ਕੇ ਬਾਖਮਾਲ ਲੱਗਦਾ ਐਂਡ ਆਪਣੇ ਆਪ ਹੀ ਸਾਰੇ ਮੂਰੇ ਸਿਰ ਚ ਉੱਜ ਜਾਂਦਾ ਵੀ ਨਹੀਂ ਯਾਰ ਬਹੁਤ ਪਿਆਰ ਕਰਦੇ ਆ ਸਾਰੇ ਯਾਰ ਕਿਉਂਕਿ ਪਾਰਟੀ ਨੇ ਸਰਵ ਕੀਤਾ ਮਾਨ ਸਾਹਿਬ ਦਾ ਬੜਾ ਵਧੀਆ ਮੈਂ ਧੰਨਵਾਦ ਕਰਦਾ ਆਪਣੇ ਵਰਗੇ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ ਹੈ ਨਾ ਆਪਣੇ ਆਪਣੇ ਉਸ ਤੋਂ ਤੋੜੇ ਸਰੂਰ ਦੇ ਵਿੱਚੋਂ ਤੇ ਸਰੂਰ ਤੋਂ ਪਾਰਲੀਮੈਂਟ ਦੀ ਜੋਨ ਜਿੱਤ ਕੇ ਫਿਰ ਜਦੋਂ ਬਾਈ ਪਾਰਲੀਮੈਂਟ ਦੇ ਕਿਉਂਕਿ ਉੱਥੇ ਪਹਿਲਾਂ ਮਾਨ ਸਾਹਿਬ ਦੀ ਵਾਇਸ ਗੁਜੀ ਸੀ ਹੁਣ ਮਾਨ ਸਾਹਿਬ ਦੀ ਵਾਇਸ ਬਣ ਕੇ ਨਹੀਂ ਜੇ ਸਾਉ ਉੱਥੇ ਗੁਲੂਗੇ ਤਾਂ ਸਾਰਿਆਂ ਤੋਂ ਮੇਰੀ ਬੇਨਤੀ ਇੱਕ ਲੱਭ ਕੇ ਸਾਥ ਹੈ ਇਹ ਮੈਨੂੰ ਅਜੇ 2 ਸਾਲ ਹੋਏ ਐ ਰੋਸਾਲ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਹਜੇ ਸੇਰ ਚ ਕੋਲੀ ਵੀ ਨਹੀਂ ਕੀਤੀ ਵਾਰੀ ਵਾਰੀ ਸਾਰਾ ਕੁਝ ਪੂਰਾ ਕਰਨਾ ਸੋ ਚੜ੍ਹਦੀ ਕਲਾ ਦੀ ਆਪਣਾ ਜੀਣਾ ਸਮਝ ਕੇ ਆਪਣਾ ਭਰਾ ਸਮਝ ਕੇ ਆਪਣਾ ਵੱਡਾ ਭਰਾ ਸਮਝ ਕੇ ਉਹਨਾਂ ਤੇ ਵਿਸ਼ਵਾਸ ਕਰੋ ਮਾਨ ਸਾਹਿਬ ਤੇ ਔਰ ਵੀਰ ਸਾਹਿਬ ਉਹਨਾਂ ਤੇ ਔਰ ਸਾਰੇ ਜਣੇ ਆਪਾਂ ਕਦੇ ਧੂਣੀ ਲਾ ਕੇ ਆਪਾਂ ਕਦੇ ਵੀ ਦੇਖੋ ਭਾਈ ਉਹ ਕਾਰ ਹੋਣੀ ਇੱਥੇ ਅਕਾਲ ਪੁਰਖ ਸਾਹਿਬ ਲੱਗਾ ਜਿਉਣੀ ਇੱਥੇ ਹੈਗੇ ਨੇ ਭਾਈ ਸੇਕ ਹੋਣੀ ਇੱਥੇ ਹੈਗੇ ਸਾਰੇ ਜਣੇ ਤਾਂ ਹੀ ਆਏ ਕਿ ਇਹ ਪਾਰਟੀ ਉਹ ਹੈ ਜਿਨ੍ਹਾਂ ਦੀ ਆਪਾਂ ਬਾਹ ਫੜ ਸਕਦੇ ਆ ਬਾਹ ਫੜ ਕੇ ਖੜੇ ਕਰ ਸਕਦੇ ਆ ਕਿ ਉਹ ਯਾਹ ਆਵਾਜ਼ੇ ਕਿਤੇ ਸੇ ਪੂਰੇ ਕਰੋ। ਔਰ ਮੈਂ ਜਿੱਤੇ ਕਬ ਜਿਸ ਇਕੱਠੇ ਹੋਏ ਆ ਜਿੰਨਾ ਕਿ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ ਜੀ। ਧੂਰੀ ਬਾਰੇ ਕਦੇ ਵੀ ਗੱਲ ਕਰ ਲੋ ਤਾਂ ਹਮੇਸ਼ਾ ਕਹਿੰਦੇ ਮੈਨੂੰ ਪੁੱਛੋ ਨਾ ਮੈਨੂੰ ਦੱਸੋ ਕਰਨਾ ਕੀ ਹੈ। ਨਹੀਂ ਰਹਿੰਦਾ ਵੀ ਆਪਾਂ ਡਿਬੇਟ ਕਰੀਏ ਕਹਿੰਦੇ ਨਾ ਧੂਰੀ ਬਾਰੇ ਤਾਂ ਦੇਖੀ ਜਾਂ ਦੱਬੀ ਚੱਲੋ ਤੁਸੀਂ ਕੱਬ ਕਿਉਂਕਿ ਤੁਸੀਂ ਸਾਰਿਆਂ ਨੇ ਮਾਨ ਬਖਸ਼ਿਆ ਉਹਨਾਂ ਨੂੰ ਇੱਥੋਂ ਚਿਤਾ ਕੇ ਆਪਾਂ ਸੀਐਮ ਬਣਾਇਆ ਸਖਨਾਂ ਬੰਸਾਹਵ ਦੇ ਔਰ ਉਹਨਾਂ ਦੇ ਦਿਲ 'ਚ ਬੜਾ ਸਤਿਕਾਰ ਹੈ ਸੋ ਮੈਂ ਕਹਿੰਦਾ ਚੜ੍ਹਦੀ ਕਲਾ 'ਚ ਰਹੇ ਵਾਹਿਗੁਰੂ ਕਿਰਪਾ ਕਰੇ ਔਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਥ ਦਈਏ ਮਾਨ ਸਾਹਿਬ ਨੂੰ ਪੂਰੇ ਪੰਜਾਬ ਦਾ ਦੌਰਾ ਕੀਤਾ ਕਿਸ ਤਰ੍ਹਾਂ ਦੀ ਹਲਚਲ ਨੌਜਵਾਨਾਂ ਦੇ ਵਿੱਚ ਕਿੰਨਾ ਉਛਾਪਾਇਆ ਗੁਰਦਾਸਪੁਰ ਵੀ ਜਾ ਹੱਜ ਬਲ ਮੈਂ ਨਰੀਕੋੜ ਵੀ ਗਏ ਮੇਰਾ ਵੀਰੇ ਹਮੋਰ ਕੋ ਮੇਰਾ ਹਾਜੀ ਮੇਰਾ ਅਸੀਂ 35 ਸਾਲਾਂ ਦੀ ਸਾਡੀ ਗੱਡੀ ਜਮਾਨ ਸਾਹਿਬ ਹਣਾ ਨਾਲ ਬਹੁਤ ਪਿਆਰ ਹੈ ਜੀ ਇਹ ਲੀਜੀ ਤੌਰ ਤੇ ਜਿਵੇਂ ਕਰਨੀ ਤਨਮੋਲ ਤੁਸੀਂ ਬਹੁਤ ਹੀ ਸਪੈਸ਼ਲ ਗੱਲ ਕਰਦੇ ਹੋ ਤੇ ਮੈਂ ਬਾਲਾ ਲੰਮਾ ਸਮਾਂ ਗਾਇਆ ਜੀ ਉਹ ਜਾਰੀ ਹੈ ਮੇਰੇ ਜੀ ਕਹਿੰਦੇ ਜਦੋਂ ਸੱਜੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ ਜਦੋਂ ਫਿਰ ਦੁੱਧ ਦੇਣਾ ਹੀ ਹੋਵੇ ਫਿਰ ਮੇਂਗੜਾ ਪਾ ਕੇ ਨਹੀਂ ਦੇਣਾ ਚਾਹੀਦਾ ਖੜਿਆ ਦਾ ਖੜਿਆ ਫਿਰ ਕੋਈ ਇੱਕੋ ਗੱਲ ਹੈ ਨਾ ਕਿ ਸੋਹਣੇ ਦੁੱਧ ਦੇ ਸਾਰੇ ਪਾਸੇ ਖੜਨਾ ਚਾਹੀਦਾ ਤੁਪਾ ਇਸ ਮੈਨੂੰ ਬੜਾ ਮਾਣ ਹੈ ਵੀ ਮੈਂ ਔਰ ਮੈਂ ਮੇਰੇ ਮੋਢੇ ਤੇ ਹੋਰ ਵੀ ਵੱਡੇ ਭਰਾਵਾ ਬਗੂ ਹੱਥ ਰੱਖਦੇ ਨੇ ਔਰ ਗਰਮੀ ਦੇ ਮੋਢੇ ਤੇ ਮੈਂ ਵੱਡੇ ਭਰਾਵਾ ਨੂੰ ਹੱਥ ਰੱਖ ਲਿਆ ਤਾਂ ਸਾਡੀ ਦਿੱਕਤ ਨਹੀਂ ਉਹ ਸਾਡੇ ਸਾਰੇ ਭਰਾਵਾਂ ਦਾ ਯਾਰ ਉਹ ਮੇ ਪਿਆਰ ਸਾਰਿਆਂ ਦਾ ਜਿਵੇਂ ਭਾਈ ਅਸੀਂ ਸਿੱਖ ਕੋਣੀ ਬੜਾ ਲੰਮਾ ਹਰਸਾ ਮਾਨ ਸਾਹਿਬ ਨਾਲ ਰਹੇ ਨੇ ਭਾਈ ਪ੍ਰੋਫੈਸਰ ਹੰਕਾਰ ਸਾਹਿਬ ਤੇ ਜਿੰਦਰ ਹਰਜੀਤ ਹਰਮਨ ਜੀ ਹੈਨਾ ਬੜਾ ਲੰਮਾ ਹਰਸਾ ਸਾਰਿਆਂ ਦਾ ਆਪ ਸਾਂਝ ਹੈ ਇਸ ਸਾਂਝ ਕਰਕੇ ਤੁਰੇ ਫਿਰਦੇ ਆ ਸਾਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਨਹੀਂ ਹੈਗਾ ਵੀ ਜਾ ਕੇ ਜਾ ਕੇ ਸਪੋਰਟ ਕਰਕੇ ਆਉਗੇ ਦਿਨੋਂ ਹੀ ਆਏ ਆ ਦਿਨੋਂ ਸਾਨੂੰ ਵਧੀਆ ਲੱਗੇ ਕੰਮਕਾਰ ਵਧੀਆ ਲੱਗੇ ਅਸੀਂ ਨਾਲ ਖੜੇ ਆ ਬਾਬਾ ਚੜ੍ਹਦੀਆਂ ਕਲਾ 'ਚ ਰੱਖੇ ਔਰ ਸਾਰਿਆਂ ਕੇ ਫਿਰ ਸਰ ਬੜੀ ਵਧੀਆ ਗੱਲ ਹੈ ਹੋਰ ਏਦਾਂ ਦਾ ਸੀਐਮ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਮਿਲਦਾ ਹੈ ਨਾ ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ ਔਰ ਧੂੜੀ ਵਾਲੇ ਕਿ ਮੇਰੇ ਵਾਸਤੇ ਮਾਨ ਵਾਲੀ ਗੱਲ ਦੁਬਾਰੇ ਕਹਿਣਾ ਪਾਰਿਵਾਰਿਕ ਕਿਉਂਕਿ ਮੈਂ ਇਤੋਂ ਦਾ ਜੰਪਲਾ ਇੰਨਾ ਗੜੀਆਂ ਘੋਚਾਣੀ ਪੜਿਆ ਬੰਦੂ ਨਹੀਂ ਕਿਹਨੇ ਪੁੱਛਣਾ ਸੀਗਾ ਹੁਣ ਆਪਾਂ ਹਰੇਕ ਦੀ ਬਾਹ ਵੜ ਕੇ ਸੀਐਮ ਹਾਊਸ ਦੇ ਗੇਟ ਧੂੜੀ ਵਾਲਿਆਂ ਲਈ ਹਮੇਸ਼ਾ ਹੀ ਖੁੱਲੇ ਨੇ ਜਿਹੜਾ ਮਰਜ਼ੀ ਵਗਦੇ ਗੱਡੀਆਂ ਤੇ ਨੰਬਰ ਲੋਟ ਕਰਾਉਂਦੇ ਨੇ ਭਾਈ ਜੀ ਸਿੱਧੀਆਂ ਗੱਡੀਆਂ ਅੰਦਰ ਜਾਂਦੇ ਨੇ ਕਿੱਡੇ ਮਾਨ ਵਾਲੀ ਗੱਲ ਆ ਪਹਿਲਾਂ ਤਾਂ ਕੋਈ ਜਾਈ ਨਹੀਂ ਸਕਦਾ ਸੀਗਾ ਮੈਂ ਛੋਟਾ ਹ ਮੈਂ ਕਹਿੰਦਾ ਮੈਂ ਛੋਟਾ ਹੁੰਦਾ ਸੀ ਤਾਂ ਆਪਾਂ ਇੰਨੇ ਸਾਰੇ ਇਕੱਠੇ ਵਿਚਰੇ ਆਪਾਂ ਤਾਂ ਕਈ ਸਰਕਾਰਾਂ ਨੇ ਇਦਾਂ ਕਰਨਾ ਕਹਿੰਦੇ ਸੜਕਾਂ ਤੋਂ ਸਾਡੇ ਵਾਲੇ ਪਾਸੇ ਤਾਂ ਬਹੁਤ ਹੋਈ ਸੀਗੇ ਜਿਹੋ ਤੋਂ ਦੇ ਪਾਸੇ ਸਾਡੇ ਘਰਾਂ ਵਾਲੇ ਪਾਸੇ ਤਾਂ ਕਹਿੰਦੇ ਦੋ ਦੋ ਟਰੱਕ ਦੂਰ ਦੂਰ ਦਾ ਰੋੜੀ ਦੇ ਸਟਾ ਲੈਂਦੇ ਹੁੰਦੇ ਕਹਿੰਦੇ ਸੜਕ ਬਣ ਗਈ ਸੜਕ ਬਣ ਗਈ ਸੜਕ ਬਣ ਗਈ ਜਿੱਦੋਂ ਕਹਿੰਦੇ ਵੋਟਾਂ ਪਾਦ ਹੁਣ ਇਹਨਾਂ ਨੂੰ ਵੋਟਾਂ ਪਾਦੋਂ ਵੋਟਾਂ ਪਾਣ ਦੇ ਦੂਜੇ ਦਿਨ ਰੋੜੇ ਵਿੱਚ ਕਾ ਲੈਂਦੇ ਹੁੰਦੇ ਉਹ ਵਕਤ ਵੀ ਦੇਖੇ ਸੋ ਬੜੇ ਉਹੀ ਗੱਲ ਹੈ ਵੀ ਆਪਾਂ ਨਾ ਆਪਾਂ ਆਪਣੇ ਮਨ 'ਚ ਕਾਲੀਆਂ ਬਹੁਤ ਨੇ ਆਪਾਂ ਨੂੰ ਐ ਲੱਗਦਾ ਵੀ ਓਵਰਨ ਚਾਰ ਚਾਰਾ ਦੀ ਚਾਰਾ ਦੀ மூ ਸਿੱਧੇ ਨਹੀਂ ਹੁੰਦੇ ਨਾ ਚਾਰ ਸਾਹਮਣੇ ਔਖੇ ਹੋ ਜਾਂਦੇ ਕਿਉਂਕਿ ਇਹ ਤਾਂ ਮੈਨੂੰ ਆਹ ਚਾਹੀਦਾ ਕੋ ਆਹ ਚਾਹੀਦਾ ਫਿਰ ਮਾਨ ਸਾਹਿਬ ਨੇ ਸਾਰਾ ਪੰਜਾਬ ਸਾਹਮਣੇ ਸੋ ਆਪਾਂ ਸਾਥ ਦੇ ਉਹਨਾਂ ਦੀ ਸੋਚਦਾ ਮੈਂ 100% ਸ਼ੋਰ ਆ ਮੈਂ ਥੋੜੀ ਬਾਰੇ ਤਾਂ ਕਿ ਪੂਰੇ ਪੰਜਾਬ ਬਾਰੇ ਬਹੁਤ ਸੋਚਦਾ ਜਦੋਂ ਵੀ ਮੈਂ ਗੱਲ ਕਰਦਾ ਉਹ ਕਹਿੰਦੇ ਮੈਂ ਆਪਣੀ ਮਾਂ ਦਾ ਪੁੱਤ ਨਹੀਂ ਹਾਂ ਤਾਂ ਪੰਜਾਬ ਦਾ ਪੁੱਤ ਸੋ ਆਪਨ ਮਾਨ ਹੋਣਾ ਚਾਹੀਦਾ ਵਾਪਕ ਕਿਪਾ ਕਰਿਓ ਉਹਦੀ ਸੋਚ ਨੂੰ ਤੇ ਮੈਂ ਬਾਈ ਉਹਨਾਂ ਦੇ ਅਰਦਾਸ ਕਰਦੇ ਵੀ ਉਹਨਾਂ ਦੇ ਹਰੇ ਪੈਨ ਜਿਹੜਾ ਆਪਾਂ ਪਾਵਰ ਦਿੱਤੀ ਹੈ ਹਮੇਸ਼ਾ ਪੰਜਾਬ ਦੀ ਭਲਾਈ ਲਈ ਉਹ ਸ਼ਬਦ ਨਹੀਂ ਕਹਿੰਦਾ ਹਮੇਸ਼